ਆ ਸਕਦਾ ਤੇ ਸਾਨੂੰ ਵਰਤਣਾ ਚਾਹੀਦਾ ਹੈ। ਜੇ ਸੰਵਿਧਾਨ ਨੂੰ ਵਰਤ ਕੇ ਸਾਡੇ ਬੰਦੀ ਸਿੰਘ ਬਾਹਰ ਆ ਜਾਣ ਤੇ ਸਾਨੂੰ ਉਹ ਲਿਆਉਣੇ ਚਾਹੀਦੇ ਨੇ। ਜ਼ਰੂਰੀ ਆ ਹੋਰ ਜਾਨੀ ਨੁਕਸਾਨ ਕਰਵਾ ਕੇ ਅਸੀਂ ਕੌਮ ਵਾਸਤੇ ਘਾਟੇ ਦਾ ਸੌਦਾ ਕਰੀਏ? ਧਰਮ ਦੇ ਨਾਲ ਰਾਜਨੀਤੀ ਨੂੰ ਪੜ੍ਹਨਾ ਚਾਹੀਦਾ ਹੈ, ਰਾਜਨੀਤੀ ਨੂੰ ਵਰਤਣਾ ਚਾਹੀਦਾ ਹੈ। ਅਗਲੇ ਰਾਜਨੀਤਿਕ ਤੌਰ ਤੇ ਸਾਨੂੰ ਵਰਤਦੇ ਨੇ, ਕਿ ਅਸੀਂ ਉਸੇ ਸੰਵਿਧਾਨ ਦੀ ਆੜ ਅੰਦਰ ਹਿੰਦੁਸਤਾਨ ਨੂੰ ਨਹੀਂ ਵਰਤ ਸਕਦੇ? ਵਰਤਣਾ ਚਾਹੀਦਾ ਹੈ। ਰਾਜਨੀਤੀ ਦੀ ਵਰਤੋਂ ਸਹੀ ਅਰਥਾਂ ਵਿੱਚ ਚੰਗਿਆਈ ਦੇ ਵਾਸਤੇ, ਭਲਾਈ ਦੇ ਵਾਸਤੇ, ਧਰਮ ਦੇ ਵਾਸਤੇ ਕਰਨੀ ਚਾਹੀਦੀ ਹੈ, ਕਿਉਂਕਿ ਰਾਜ ਤੋਂ ਬਿਨਾਂ ਧਰਮ ਦੀ ਚੜ੍ਹਦੀ ਕਲਾ ਨਹੀਂ ਹੋ ਸਕਦੀ, ਨਹੀਂ ਹੋ ਸਕਦੀ। ਰਾਜ ਬਿਨਾ ਨ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਧਰਮ ਦੀ ਗੱਲ ਉਦੋਂ ਹੋਵੇਗੀ ਜਦੋਂ ਪਾਵਰ ਹੋਵੇਗੀ ਕੋਲ। ਮੁਗਲਾਂ ਕੋਲੇ ਪਾਵਰ ਆਈ, ਅਗਲਿਆਂ ਨੇ ਧਰਮ ਦਾ ਝੰਡਾ ਬੁਲੰਦ ਕੀਤਾ, ਭਾਵੇਂ ਛਿੱਤਰ ਦੇ ਜ਼ੋਰ ਤੇ ਅਗਲਿਆਂ ਨੇ ਮੁਸਲਮਾਨ ਬਣਾਇਆ, ਹਿੰਦੁਸਤਾਨ ਨੂੰ ਬਣਾਇਆ, ਤਲਵਾਰ ਦੇ ਜ਼ੋਰ ਤੇ ਬਣਾਇਆ। ਅੰਗਰੇਜ਼ਾਂ ਦੇ ਕੋਲ ਰਾਜ ਆਇਆ, ਉਹਨਾਂ ਨੇ ਆਪਣੇ ਰਾਜ ਅੰਦਰ ਈਸਾਈਅਤ ਵਧਾ ਦਿੱਤੀ। ਹਿੰਦੁਸਤਾਨ ਦੀ ਧਰਤੀ ਉੱਤੇ ਈਸਾਈ ਧਰਮ ਵਧਿਆ। ਛਲ, ਫਰੇਬ, ਕਪਟ, ਪੈਸਾ ਖਰਚਿਆ ਉਹਨਾਂ ਨੇ, ਅੱਜ ਵੀ ਖਰਚਦੇ ਨੇ। ਇੱਥੇ ਵੀ ਵੇਖਿਆ ਸੀ ਮੈਂ, ਕੈਨੇਡਾ ਦੀ ਧਰਤੀ ਉੱਤੇ ਵੀ ਬੋਰਡ ਫੜ ਕੇ ਖਲੋਤੇ ਨੇ, ਈਸਾਈ ਬਣੋ। ਦਸ ਦਸ ਹਜ਼ਾਰ ਡਾਲਰ ਦੀ ਪੇਸ਼ਕਸ਼ ਆ ਰਹੀ ਹੈ ਉਹਨਾਂ ਵੱਲੋਂ, ਕਰੋ ਪ੍ਰਵਾਨ, ਈਸਾਈਅਤ ਨੂੰ ਪ੍ਰਵਾਨ ਕਰਨਾ ਕਰੋ। ਘਰਾਂ ਤੱਕ ਜਾ ਰਹੇ ਨੇ ਕੈਨੇਡਾ ਦੀ ਧਰਤੀ ਉੱਤੇ। ਪੰਜਾਬ ਵਿੱਚ ਵੀ ਇਹ ਕੁਝ ਚੱਲਦਾ ਹੈ। ਲੋਕ ਵਿਖਾਵਾ, ਡਰਾਵਾ, ਚਮਤਕਾਰਾਂ ਦਾ ਲਾਲਚ ਇਹ ਦੇ ਕੇ ਲੋਕਾਂ ਨੂੰ ਈਸਾਈ ਬਣਾਇਆ ਜਾ ਰਿਹਾ। ਉਹਨਾਂ ਬਣਾਇਆ। ਉਹ ਕਹਿੰਦੇ ਨੇ ਕਿ ਈਸਾਈ ਬਣੋ, ਛਲ ਫਰੇਬ ਕੀਤਾ, ਇੱਥੋਂ ਤੱਕ ਛਲ ਕੀਤਾ ਉਹਨਾਂ ਨੇ। ਉਹਨਾਂ ਨੇ ਪੰਜਾਬ ਦਾ ਮਹਾਰਾਜਾ ਵੀ ਕੇਸ ਕਤਲ ਕਰਕੇ ਈਸਾਈ ਬਣਾ ਦਿੱਤਾ, ਕਿਉਂਕਿ ਰਾਜ ਸੀ ਨਾ ਅਗਲਿਆਂ ਦਾ। ਅੱਜ ਹਿੰਦੁਸਤਾਨ ਦੀ ਧਰਤੀ ਉੱਤੇ ਹਿੰਦੂ ਦਾ ਰਾਜ ਆਇਆ, ਉਹਦੇ ਰਾਜ ਅੰਦਰ ਉਹ ਕਹਿੰਦੇ ਨੇ ਬੋਲੋ ਜੈ ਸ਼੍ਰੀ ਰਾਮ। ਅਗਲਿਆਂ ਨੇ ਮੰਦਰ ਬਣਾਇਆ, ਹਿੰਦੂ ਰਾਸ਼ਟਰ ਦੀ ਗੱਲ ਚੱਲਦੀ ਹੈ, ਬਣਿਆ ਹੀ ਹੈ, ਕਹਿੰਦੇ ਐਲਾਨ ਬਾਕੀ ਹੈ। ਰਾਜ ਤੋਂ ਬਿਨਾਂ ਗੱਲ ਨਹੀਂ ਹੈ। ਰਾਮ ਮੰਦਰ ਬਣ ਗਿਆ, ਰਾਜ ਆਇਆ ਤਾਂ ਹੀ ਬਣਿਆ ਨਾ, ਨਹੀਂ ਸੀ ਬਣਿਆ ਪਹਿਲਾਂ, ਕਿਉਂਕਿ ਗੁਲਾਮੀ ਸੀ। ਇਸ ਕਰਕੇ ਜਿਹਦਾ ਰਾਜ ਹੈ, ਧਰਮ ਵੀ ਉਹਦਾ ਹੀ ਗਤੀਸ਼ੀਲ ਹੋਵੇਗਾ। ਹੁਣ ਅਸੀਂ ਵੇਖ ਲਈਏ, ਅਸੀਂ ਕਿਹੜੇ ਪਾਸੇ ਤੁਰ ਪਏ ਆ। ਫਿਰ ਤੁਸੀਂ ਕਹਿਣਾ ਕਿ ਵਾਰ-ਵਾਰ ਇੱਕੋ ਗੱਲ ਰੋਜ਼, ਕੀ ਕਰੀਏ, ਦਿਲ ਵਿੱਚੋਂ ਨਿਕਲਦੀ ਹੈ ਬਾਹਰ। ਜਦੋਂ ਵੇਖੀਦਾ ਹੈ ਕਿ ਪੱਗਾਂ ਕਿੱਥੇ ਚਲੇ ਗਈਆਂ, ਜੂੜੇ ਕਿੱਥੇ ਚਲੇ ਗਏ, ਚੁੰਨੀਆਂ ਕਿੱਥੇ ਚਲੀਆਂ ਗਈਆਂ, ਸਿੱਖ ਸੱਭਿਆਚਾਰ ਕਿੱਥੇ ਚਲਿਆ ਗਿਆ, ਕਕਾਰ ਕਿੱਥੇ ਚਲੇ ਗਏ। ਮੁਸਲਮਾਨ ਲੜਕੀਆਂ ਇੱਥੇ ਵੀ ਪੜ੍ਹਦੀਆਂ ਨੇ, ਵੇਖੋ ਮੁਸਲਮਾਨ ਲੜਕੀਆਂ ਨੂੰ, ਸਿਰ ਕੱਜਿਆ ਹੋਇਆ ਉਹਨਾਂ ਦਾ, ਸਿਰ ਤੇ ਚੁੰਨੀ ਹੈ।
ਵੇਖੋ ਉਹਨਾਂ ਲੜਕੀਆਂ ਨੂੰ, ਯਾਦ ਰੱਖੋ, ਇਸਲਾਮ ਦੀ ਤਾਲੀਮ ਹਾਸਲ ਕਰ ਰਹੀਆਂ ਨੇ। ਸਾਡੇ ਕਰ ਰਹੇ ਨੇ? ਸਾਡੇ ਨੌਜਵਾਨ ਮੁੰਡੇ, ਸਾਡੀਆਂ ਨੌਜਵਾਨ ਬੱਚੀਆਂ ਕੀ ਸਿੱਖ ਧਰਮ ਦੇ ਬਾਰੇ ਸਟੱਡੀ ਕਰ ਰਹੀਆਂ ਨੇ? ਬਈ ਕੈਨੇਡਾ ਆਉਣਾ ਹੈ, ਪਲੱਸ ਟੂ ਤੋਂ ਬਾਅਦ ਚਾਰ ਚਾਰ ਮਹੀਨੇ ਆਈਲੈਟਸ ਸੈਂਟਰਾਂ ਉੱਤੇ ਲਾ ਕੇ ਅਸੀਂ ਪੂਰਾ ਜ਼ੋਰ ਲਾ ਦਿੱਤਾ ਕਿ ਅੰਗਰੇਜ਼ੀ ਸਿੱਖ ਲਈਏ, ਸਾਨੂੰ ਛੇ ਬੈਂਡ ਸੱਤ ਬੈਂਡ ਆ ਜਾਣ। ਕੀ ਕਿਸੇ ਨੇ ਸਟੱਡੀ ਕੀਤੀ ਹੈ ਕਿ ਛੇ ਮਹੀਨੇ ਲਾ ਕੇ ਨਿਤਨੇਮ ਦੀ ਬਾਣੀ ਦੀ ਸੰਥਿਆ ਕਰ ਲਈਏ ਆਪਾਂ? ਹੈ ਕਿਸੇ ਦੇ ਅੰਦਰ ਇਹ ਜਾਗਰਤੀ? ਹੈ ਕਿਸੇ ਦੇ ਅੰਦਰ ਇਹ ਪਿਆਰ ਕਿ ਧਰਮ ਦੇ ਬਾਰੇ ਵੀ ਜਾਣਕਾਰੀ ਪ੍ਰਾਪਤ ਕਰੀਏ ਵੀ ਜੇ ਅੰਗਰੇਜ਼ੀ ਆ ਗਈ ਹੈ ਸਾਨੂੰ ਤਾਂ? ਨਹੀਂ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਟਾਵੇਂ ਨੇ ਜਿਨ੍ਹਾਂ ਦੇ ਅੰਦਰ ਇੱਕ ਚੇਟਕ ਲੱਗੀ ਹੈ, ਵਰਨਾ ਇਹ ਕੈਨੇਡਾ ਦੀ ਧਰਤੀ ਉੱਤੇ ਤੇ ਪੱਗਾਂ ਵਾਲੇ ਵੀ ਬੀੜੀਆਂ ਪੀਂਦੇ ਨਜ਼ਰ ਆ ਰਹੇ ਨੇ। ਇਸ ਵਾਸਤੇ ਆਏ ਸਾਂ। ਉੱਥੇ ਤੇ ਰੌਲਾ ਪਾ ਦਿੱਤਾ ਵੀ ਨਸ਼ਾ ਬੜਾ ਵੱਧ ਗਿਆ, ਕੀ ਇੱਥੇ ਘਟ ਗਿਆ? ਇੱਥੇ ਤਾਂ ਕੋਈ ਵੇਂਹਦਾ ਹੀ ਨਹੀਂ ਹੈ। ਇੱਥੇ ਤੇ ਵਿਰਸਾ ਕੋਹਾਂ ਦੂਰ ਚਲਾ ਗਿਆ ਸਾਡਾ। ਯਾਦ ਰੱਖੋ, ਜਿਹਨੂੰ ਪ੍ਰਾਪਤ ਕਰਨ ਵਾਸਤੇ ਸਾਨੂੰ ਬਹੁਤ ਲੰਮਾ ਸਮਾਂ ਲੱਗੇਗਾ। ਇਸੇ ਵਾਸਤੇ ਆਏ ਸੀ, ਇਸੇ ਵਾਸਤੇ ਮਾਪਿਆਂ ਨੇ ਭੇਜ ਦਿੱਤਾ, ਬਾਹਰ ਭੇਜ ਦਿੰਦੇ ਆ, ਇੱਥੇ ਵਿਗੜਦੇ ਜਾ ਰਹੇ ਨੇ। ਉੱਥੇ ਤੇ ਪਿਓ ਦਾ ਕੁੰਡਾ ਸਿਰ ਤੇ ਸੀ, ਪਰ ਜਿਹੜੇ ਇੱਥੇ ਵਿਗੜਨਗੇ, ਜਿਹੜੀ ਇੱਥੇ ਆਜ਼ਾਦੀ ਦੀ ਦੁਰਵਰਤੋਂ ਧੀਆਂ ਵੀ ਕਰਦੀਆਂ ਤੇ ਪੁੱਤ ਵੀ ਕਰਦੇ ਨੇ, ਯਾਦ ਰੱਖੋ ਉਹ ਕਿੱਥੇ ਜਾਓਗੇ? ਇਹ ਸੌਦਾ ਬਹੁਤ ਮਹਿੰਗਾ ਕਰ ਬੈਠੇ ਨੇ ਪੰਜਾਬੀ। ਗੁਰੂ ਕਿਰਪਾ ਕਰੇ, ਸਤਿਗੁਰੂ ਕਲਗੀ ਵਾਲਾ ਬਾਹੁੜੀ ਕਰੇ। ਯਾਦ ਰੱਖੋ, ਰਾਜ ਹੈ ਤਾਂ ਧਰਮ ਹੈ, ਜੇ ਰਾਜ ਨਹੀਂ ਤੇ ਧਰਮ ਦੀ ਵੀ ਹਾਨੀ ਹੀ ਹੋਣੀ ਹੈ। ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਸਿੱਖਿਆ ਲਓ ਮੁਸਲਮਾਨ ਕੁੜੀਆਂ ਦੇ ਕੋਲੋਂ, ਜਿਹੜੀਆਂ ਨਾ ਸਿਰ ਨੰਗਾ ਕਰਦੀਆਂ ਨੇ, ਨਾ ਜਿਸਮ ਵਿਖਾਉਂਦੀਆਂ ਨੇ। ਯਾਦ ਰੱਖੋ, ਆਪਣੇ ਧਰਮ ਦੀ ਸਟੱਡੀ, ਆਪਣੇ ਧਰਮ ਦਾ ਮੁਤਾਲਿਆ, ਆਪਣੇ ਧਰਮ ਦਾ ਅਧਿਐਨ ਵੀ ਆਪਣੀ ਇਸ ਬਿਜ਼ੀ ਜ਼ਿੰਦਗੀ ਦੇ ਵਿੱਚੋਂ ਸਮਾਂ ਕੱਢ ਕੇ ਕਰ ਰਹੀਆਂ ਨੇ। ਅਸੀਂ ਵੀ ਕਰੀਏ ਕੋਸ਼ਿਸ਼, ਅਸੀਂ ਵੀ ਨਿਤਨੇਮ ਦੀ, ਯਾਦ ਰੱਖੋ, ਬਾਣੀ ਪੜ੍ਹੀਏ, ਰਹਿਰਾਸ ਸਾਹਿਬ ਦਾ ਪਾਠ ਕਰੀਏ, ਸਿਰਾਂ ਤੇ ਜੂੜੇ ਸਜਾਓ, ਪੱਗਾਂ ਬੰਨੋ। ਜੇ ਆਏ ਆ ਤੇ ਉਹ ਵਿਲੱਖਣਤਾ, ਜਿਹੜੀ ਵਿਲੱਖਣਤਾ ਖਾਲਸੇ ਨੂੰ ਦਿੱਤੀ ਸੀ। ਮੈਂ ਰੋਜ਼ਾਨਾ ਹੀ ਇਸ ਬਾਬਤ ਬੇਨਤੀਆਂ ਕਰਾਂਗਾ ਜਦੋਂ ਮੈਨੂੰ ਸਮਾਂ ਲੱਗਾ, ਜਿੰਨਾ ਸਮਾਂ ਮੈਂ ਇੱਥੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਹਾਂ, ਮਰਿਆਦਾ ਦੀ ਗੱਲ ਕਰਨੀ ਮੇਰਾ ਫਰਜ਼ ਹੈ। ਜੇ ਮੈਂ ਨਾ ਕੀਤੀ ਤੇ ਆਪਣੇ ਗੁਰੂ ਵੱਲੇ ਪਿੱਠ ਕਰਾਂਗਾ, ਦੇਣਦਾਰ ਹੋਵਾਂਗਾ। ਗੁਰੂ ਕਿਰਪਾ ਕਰੇ, ਆਪਣੇ ਧਰਮ ਦੇ ਦਾਇਰੇ ਅੰਦਰ ਰਹੀਏ, ਮਾਨ ਮਰਿਆਦਾ ਦੀ ਹੱਦ ਦੇ ਅੰਦਰ ਰਹੀਏ। ਜਦੋਂ ਜਦੋਂ ਮਰਿਆਦਾ ਟੱਪੀ ਹੈ, ਲక్ష్ਮਣ ਨੇ ਆਖਿਆ ਸੀ ਸੀਤਾ ਨੂੰ, ਇਹ ਲਕੀਰ ਹੈ, ਲਕੀਰ ਨਾ ਟੱਪਿਓ। ਲਕੀਰ ਟੱਪੀ, ਯਾਦ ਰੱਖੋ ਕਿੱਡਾ ਵੱਡਾ ਖਮਿਆਜਾ ਭੁਗਤਣਾ ਪਿਆ ਇੱਕ ਮਰਿਆਦਾ ਦੀ ਹੱਦ ਟੱਪ ਕੇ। ਤੇ ਅਸੀਂ ਵੀ ਟੱਪ ਰਹੇ ਹਾਂ, ਬਹੁਤ ਨੇ ਟੱਪ ਲਈ ਹੈ। ਆ ਜਾਓ ਮਰਿਆਦਾ ਦੇ ਦਾਇਰੇ ਦੇ ਅੰਦਰ। ਸੋਨੇ ਦੇ ਹਿਰਨ ਨਹੀਂ ਜੇ ਹੁੰਦੇ, ਇੱਕ ਛਲਾਵਾ ਹੈ, ਇੱਕ ਛਲੀਆ ਹੈ। ਉਹ ਛਲਾਵਾ ਜਿਹੜਾ ਤੁਹਾਡੀ ਇੱਜ਼ਤ ਤਾਰ ਤਾਰ ਕਰ ਦੇਵੇਗਾ, ਤੁਹਾਡੀ ਜ਼ਿੰਦਗੀ ਨਰਕ ਕਰ ਦੇਵੇਗਾ, ਤੁਹਾਡੀ ਜ਼ਿੰਦਗੀ ਦੁਸ਼ਵਾਰ ਕਰ ਦੇਵੇਗਾ। ਗੁਰੂ ਕਿਰਪਾ ਕਰੇ। ਇੱਥੇ ਰਾਜਨੀਤੀ ਕਹਿੰਦੀ ਹੈ ਕਿ ਸਾਨੂੰ ਇਹ ਨਵਾਬੀ ਪ੍ਰਵਾਨ ਕਰਨੀ ਚਾਹੀਦੀ ਹੈ। ਜਥੇਦਾਰ ਕਹਿੰਦੇ ਨਹੀਂ, ਸਰਕਾਰ ਦੀ ਲੱਤ ਥੱਲਿਓਂ ਨਹੀਂ ਲੰਘਣਾ। ਭਾਈ ਸ਼ਬੇਗ ਸਿੰਘ ਨੇ ਉਹ ਜੇ ਕੋਈ ਜਥੇਦਾਰ ਨਵਾਬੀ ਲੈਣ ਵਾਸਤੇ ਤਿਆਰ ਨਹੀਂ ਤੇ ਇੱਥੇ ਸੇਵਾ ਕਰਨ ਵਾਲੇ ਸੇਵਾਦਾਰਾਂ ਨੂੰ ਨਵਾਬੀ ਦੇ ਦਿਓ। ਉਸ ਸਿੱਖ ਨੂੰ ਨਵਾਬੀ ਦੇ ਦਿਓ ਜਿਹੜਾ ਗੁਰੂ ਕਾ ਸਿੱਖ ਸੰਗਤ ਦੇ ਜੋੜਿਆਂ ਦੀ ਸੇਵਾ ਕਰਦਾ ਹੈ। ਓਏ ਉਹਨੂੰ ਨਵਾਬੀ ਦੇ ਦਿਓ ਜਿਹੜਾ ਲੰਗਰ ਅੰਦਰ ਜੂਠੇ ਭਾਂਡੇ ਮਾਂਜਦਾ ਹੈ। ਉਹ ਨਵਾਬੀ ਉਹਨੂੰ ਦੇ ਦਿਓ ਜਿਹੜਾ ਘੋੜਿਆਂ ਦੀ ਲਿੱਦ ਚੁੱਕਦਾ ਹੈ। ਅਕਾਲ ਤਖਤ ਸਾਹਿਬ ਦੇ ਅਕਾਲ ਬੁੰਗੇ ਉੱਤੇ ਜਥੇਦਾਰ ਚਲੇ ਗਏ ਨੇ। ਸੰਗਤ ਦੇ ਵਿੱਚ ਭਾਈ ਸ਼ਬੇਗ ਸਿੰਘ ਨੇ ਨਿਗਾਹ ਮਾਰ ਕੇ ਆਖਿਆ, ਵੇਖੋ ਕਿਹੜਾ ਨਵਾਬੀ ਲੈ ਸਕਦਾ ਹੈ, ਇਹਨਾਂ ਵਿੱਚੋਂ ਦੇ ਦਿਓ ਕਿਸੇ ਨੂੰ। ਇੱਕ ਨੇ ਆਖਿਆ, ਉਹ ਨੌਜਵਾਨ ਗੱਭਰੂ ਥੋੜਾ ਸਮਾਂ ਪਹਿਲਾਂ ਤਬੇਲੇ ਵਿੱਚੋਂ ਨਿਕਲਦਾ ਆਉਂਦਾ ਵੇਖਿਆ, ਹੁਣ ਦੀਵਾਨ ਵਿੱਚ ਆ ਗਿਆ, ਹੱਥ ਵਿੱਚ ਪੱਖਾ ਲੈ ਲਿਆ, ਸੰਗਤ ਨੂੰ ਪੱਖਾ ਝੱਲਣ ਲੱਗ ਪਿਆ। ਕੌਣ ਹੈ? ਇੱਕ ਨੇ ਪਛਾਣਿਆ, ਕਹਿੰਦਾ ਕਪੂਰ ਸਿੰਘ ਹੈ, ਸੱਦੋ ਇਸ ਨੂੰ, ਕਪੂਰ ਸਿੰਘ ਨੂੰ ਬੁਲਾਓ, ਇਸ ਨੂੰ ਨਵਾਬੀ ਦਿੱਤੀ ਜਾਂਦੀ ਹੈ। ਪੰਥ ਦਾ ਫੈਸਲਾ। ਆਵਾਜ਼ ਮਾਰੀ ਗਈ, ਭਾਈ ਕਪੂਰ ਸਿੰਘ ਆਇਆ। ਪੰਥ ਦੇ ਸਾਹਮਣੇ ਦੋਵੇਂ ਹੱਥ ਜੋੜ ਕੇ ਫਤਿਹ ਬੁਲਾ ਕੇ ਆਖਿਆ, ਖਾਲਸਾ ਜੀ ਕੀ ਹੁਕਮ ਹੈ? ਜਥੇਦਾਰ ਦੀਵਾਨ ਦਰਬਾਰਾ ਸਿੰਘ ਨੇ ਆਖਿਆ, ਕਪੂਰ ਸਿੰਘਾ, ਪੰਥ ਦਾ ਫੈਸਲਾ ਹੈ ਕਿ ਤੈਨੂੰ ਇੱਥੇ ਨਵਾਬੀ ਦਿੱਤੀ ਜਾ ਰਹੀ ਹੈ। ਉਹਨੇ ਆਖਿਆ ਜੀ ਪੰਥ ਦੇ ਹੁਕਮ ਨੂੰ ਤੇ ਗੁਰੂ ਗੋਬਿੰਦ ਸਿੰਘ ਨੇ ਨਹੀਂ ਠੁਕਰਾਇਆ। ਬਾਜਾਂ ਵਾਲੇ ਨੇ ਪੰਥ ਦੇ ਸਾਹਮਣੇ ਹੱਥ ਜੋੜ ਕੇ ਸਿਰ ਝੁਕਾ ਕੇ ਪੰਥ ਦਾ ਹੁਕਮ ਮੰਨਿਆ ਤੇ ਚਮਕੌਰ ਦੀ ਗਲੀ ਛੱਡ ਕੇ ਚਲਾ ਗਿਆ। ਮੈਂ ਤੇ ਅਦਨਾ ਜਿਹਾ ਅਲਪੱਕ ਜਿਹਾ ਜੀਵ ਹਾਂ, ਮੇਰੀ ਇੰਨੀ ਹਿੰਮਤ ਨਹੀਂ ਕਿ ਮੈਂ ਪੰਥ ਦਾ ਕਿਹਾ ਹੋਇਆ ਮੋੜ ਸਕਾਂ, ਪਰ ਨਵਾਬੀ ਇਹ ਤਾਂ ਗੁਲਾਮੀ ਹੈ, ਸਰਕਾਰ ਦੀ ਗੁਲਾਮੀ, ਇਹ ਮੈਂ ਕਿਵੇਂ ਕਰਾਂਗਾ? ਮੈਂ ਪੰਥ ਦਾ ਸੇਵਾਦਾਰ ਹਾਂ, ਮੈਂ ਘੋੜਿਆਂ ਨੂੰ ਖਰਖਰਾ ਕਰਾਂਗਾ, ਮੈਂ ਘੋੜਿਆਂ ਨੂੰ ਮਾਲਿਸ਼ ਕਰਾਂਗਾ, ਮੈਂ ਘੋੜਿਆਂ ਦੀ ਲਿੱਦ ਚੁੱਕਾਂਗਾ, ਮੈਂ ਘੋੜਿਆਂ ਨੂੰ ਦਾਣਾ ਪੱਠਾ ਪਾਵਾਂਗਾ, ਮੈਂ ਸੰਗਤ ਦੇ ਜੋੜੇ ਝਾੜਾਂਗਾ। ਪਰ ਕੋਈ ਕਹੇ ਕਿ ਸਰਕਾਰ ਦੀ ਪੋਸ਼ਾਕ ਪਾ ਕੇ ਨਵਾਬ ਸਿੰਘ ਸਰਕਾਰ ਨੂੰ ਸਲਾਮ ਕਰੇ, ਕਪੂਰ ਸਿੰਘ ਇਹ ਕਦੇ ਵੀ ਨਹੀਂ ਕਰੇਗਾ, ਨਹੀਂ ਕਰੇਗਾ। ਇਹ ਦਸਤਾਰਧਾਰੀ ਸਿਰ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਤੇ ਝੁਕਿਆ, ਉਹਦੇ ਸਾਹਮਣੇ ਝੁਕੇਗਾ, ਲੇਕਿਨ ਪੰਥ ਦਾ ਹੁਕਮ ਮੈਂ ਨਹੀਂ ਮੋੜ ਸਕਦਾ। ਜੇ ਪੰਥ ਮੇਰੇ ਕੋਲੋਂ ਸੇਵਾ ਦਾ ਅਧਿਕਾਰ ਨਾ ਖੋਵੇ ਨਾ ਤਾਂ ਮੈਂ ਸਰਕਾਰ ਦੀ ਕਿਸੇ ਕਾਰਵਾਈ ਅੰਦਰ ਸ਼ਾਮਲ ਹੋਵਾਂਗਾ, ਨਾ ਮੈਂ ਸਰਕਾਰ ਦੇ ਤਖਤ ਦੇ ਸਾਹਮਣੇ ਝੁਕਾਂਗਾ ਤੇ ਨਾ ਮੈਂ ਇਹ ਸੇਵਾਵਾਂ ਛੱਡਾਂਗਾ। ਜੇ ਪ੍ਰਵਾਨ ਹੈ ਤਾਂ ਮੈਂ ਪੰਥ ਦਾ ਤਾਬੇਦਾਰ ਹਾਂ। ਤੱਕੋ ਜਰਾ, ਸ੍ਰੀ ਅਕਾਲ ਤਖਤ ਸਾਹਿਬ ਦੀ ਧਰਤੀ ਤੇ ਖਲੋ ਕੇ ਪੰਥ ਦੇ ਸਾਹਮਣੇ ਜੋੜ ਕੇ ਹੱਥ ਸਰਦਾਰ ਕਪੂਰ ਸਿੰਘ ਕੁਝ ਬੇਨਤੀਆਂ ਇਉਂ ਕਰ ਰਿਹਾ।